ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਇੰਟਰਨੈਸ਼ਨਲ ਯੋਗਾ ਦਿਵਸ ਹੈ। ਸੋ ਹਰ ਸ਼ਹਿਰ ਦੇ ਵਿੱਚ, ਹਰ ਪਾਰਕ ਦੇ ਵਿੱਚ ਅੱਜ ਇੰਟਰਨੈਸ਼ਨਲ ਯੋਗਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ। ਅੰਤਰਰਾਸ਼ਟਰੀ ਯੋਗਾ ਦਿਵਸ ਨੂੰ ਸਮਰਪਿਤ ਉਮਾ ਜਿੰਦਲ ਯੋਗ ਕਲਾਸ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਰੱਖ ਬਾਗ ਦੇ ਵਿੱਚ ਲਗਾਈ ਜਾ ਰਹੀ ਹੈ, ਜਿੱਥੇ ਕਿ ਯੋਗ ਸਾਧਕ ਜਿਹੜੇ ਹੈ ਯੋਗਾ ਕਰਦੇ ਹੋਏ ਨਜ਼ਰ ਆ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਜਿਹੜੇ ਸਾਧਕ ਨੇ ਇੱਥੇ ਆਸਨ ਤੇ ਬੈਠ ਕੇ ਬੜੇ ਹੀ ਪਿਆਰ ਦੇ ਨਾਲ, ਸਿਸਟਮ ਦੇ ਤਰੀਕੇ ਦੇ ਨਾਲ ਬਿਲਕੁਲ ਇੱਥੇ ਬੈਠ ਕੇ ਯੋਗਾ ਕਰ ਰਹੇ ਨੇ ਤੇ ਨਾਲ ਦੀ ਨਾਲ ਇੱਥੇ ਕੈਂਪ ਵੀ ਲਗਾਏ ਜਾ ਰਹੇ ਨੇ। ਫੋਰਟਿਸ ਹਸਪੀਟਲ ਵੀ ਇਹਦੇ ਨਾਲ ਕੋਲੈਬ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਜਿਹੜੇ ਟੀਚਰ ਨੇ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਅਨੁਸ਼ਾਸਨ ਦੇ ਨਾਲ ਇਹ ਸਾਰੇ ਜਿਹੜੇ ਸਾਧਕ ਹੈ ਉਹਨਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਯੋਗਾ ਕਰਵਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਪਹੁੰਚੋ, ਕਿਵੇਂ ਦਾ ਫੀਲ ਹੋ ਰਿਹਾ ਹੈ ਕਿ ਬੀਇੰਗ ਅ ਲੇਡੀ ਕਿੰਨਾ ਕੁ ਜ਼ਰੂਰੀ ਹੈ ਯੋਗਾ?
ਮੈਨੂੰ ਲੱਗਦਾ ਹੈ ਯੋਗਾ ਸੇ ਹੀ ਹੋਗਾ ਔਰ ਅੱਜ ਦੀ ਜਿੰਨੀ ਹੈਕਟਿਕ ਲਾਈਫ ਹੋਈ ਹੋਈ ਹੈ, ਜਿੰਨਾ ਬਰਡਨ, ਜਿੰਨਾ ਮੋਬਾਈਲ ਫੋਨਸ ਦਾ ਬਰਡਨ, ਫੈਮਲੀਜ਼ ਦਾ ਬਰਡਨ, ਵਰਕ ਦਾ ਬਰਡਨ ਅਸੀਂ ਲੈ ਕੇ ਚੱਲ ਰਹੇ ਹਾਂ, I think this is the best remedy to be over here. Yoga ਦੇ ਨਾਲ ਜਦੋਂ ਇੱਕੋ ਸੁਹਾਵਣੀ ਸਵੇਰ ਦੇ ਵਿੱਚ ਅਸੀਂ ਇੰਨੇ ਅੱਛੇ ਲੋਕਾਂ ਦੇ ਨਾਲ ਰਾਬਤਾ ਕਰਦੇ ਹਾਂ ਔਰ ਬਹੁਤ ਅੱਛੀ ਐਨਰਜੀਜ਼ ਨੇ ਜਿਹੜੀਆਂ ਪੋਜ਼ਿਟਿਵ ਐਨਰਜੀਜ਼ ਸਾਡੀ ਐਕਸਚੇਂਜ ਹੁੰਦੀ ਹੈ, I feel this is the best remedy to live a healthier life in this busiest world. So ਸਾਰਿਆਂ ਨੂੰ ਅੱਜ ਦੇ ਯੋਗ ਦਿਵਸ ਦਾ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦਾ ਜੋ ਟੀਚਾ ਹੈ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ, ਔਰ ਉਸ ਦੇ ਅਧੀਨ ਜਿਹੜੀ ਯੋਗਾ ਕਲਾਸ ਸਟਾਰਟ ਕਰਵਾਈ ਗਈ ਸੀ, ਇਹ ਲੜੀ ਉਹਦੇ ਨਾਲ ਜੁੜਦੀ ਹੋਈ ਬਹੁਤ ਇੱਕ ਅਹਿਮ ਰੋਲ ਅਦਾ ਕਰਦੀ ਹੈ। ਖਾਸ ਤੌਰ ਤੇ ਮੈਮ ਦੇ ਵੱਲੋਂ ਜਿਹੜੀ ਇਹ ਯੋਗਾ ਕਲਾਸ ਚਲਾਈ ਜਾ ਰਹੀ ਹੈ, ਲੁਧਿਆਣਾ ਵਾਸੀਆਂ ਨੂੰ ਸਿਹਤਮੰਦ, ਤੰਦਰੁਸਤ ਔਰ ਇੱਕ ਪੋਜ਼ਿਟਿਵਿਟੀ ਦੇਣ ਵਾਸਤੇ ਬਹੁਤ ਵਧੀਆ ਸਾਧਨ ਹੈ ਔਰ ਮੈਂ ਆਸ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਚੰਗੇ ਉਪਰਾਲੇ ਇੱਥੇ ਹੁੰਦੇ ਰਹਿਣਗੇ।
ਆਮ ਆਦਮੀ ਪਾਰਟੀ ਵੱਲੋਂ ਵੀ ਉਪਰਾਲੇ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਜੀ, ਡੇ 1 ਤੋਂ ਉਪਰਾਲੇ ਕੀਤੇ ਜਾ ਰਹੇ ਨੇ। ਸੀਐਮ ਦੀ ਯੋਗਸ਼ਾਲਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਸ਼ਾਇਦ ਜਿਸ ਦੇ ਵੱਲ ਅੱਜ ਤੱਕ ਕਦੇ ਧਿਆਨ ਨਹੀਂ ਦਿੱਤਾ ਗਿਆ। ਔਰ ਮੈਂ ਜ਼ਰੂਰ ਚਾਹਾਂਗੀ ਸਾਡੇ ਸੰਸਕਾਰ, ਸਾਡਾ ਇਹ ਧਰੋਹਰ ਜਿਸ ਕਰਕੇ ਭਾਰਤ ਵਰਸ਼ ਨੂੰ ਜਾਣਿਆ ਜਾਂਦਾ, ਖਾਸ ਤੌਰ ਦੇ ਵਿੱਚ ਪੰਜਾਬ ਦਾ ਜਿਹੜਾ ਸੰਸਕਾਰ ਨੇ, ਜਿਹੜਾ ਪੰਜਾਬ ਦਾ ਮਾਹੌਲ ਹੈ, ਜਿਹਨੂੰ ਪੂਰੇ ਵਿਸ਼ਵ ਵਿੱਚ ਜਾਣਿਆ ਜਾਂਦਾ ਹੈ, ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੁੜਿਆ ਰਹੂਗਾ ਔਰ ਇਸ ਸਾਂਝ ਦੇ ਨਾਲ ਮੈਨੂੰ ਲੱਗਦਾ ਉਹਨੂੰ ਸੰਭਾਲ ਕੇ ਰੱਖ ਪਾਵਾਂਗੇ ਔਰ ਸਰਕਾਰ ਵੱਲੋਂ ਜੋ ਵੀ ਯਤਨ ਬਣਨਗੇ, ਅਸੀਂ ਲਗਾਤਾਰ ਕਰਦੇ ਰਵਾਂਗੇ। ਧੰਨਵਾਦ ਜੀ।
ਸੋ ਫੋਰਟਿਸ ਹਸਪੀਟਲ ਦੇ ਐਮਡੀ ਜਿਹੜੇ ਸਾਡੇ ਨਾਲ ਮੌਜੂਦ ਨੇ, ਡਾਕਟਰ ਵਿਸ਼ਵਦੀਪ ਗੋਇਲ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅੱਜ ਸਮਾਰਟ ਯੋਗਾ ਕਲਾਸ ਦੇ ਵਿੱਚ ਪਹੁੰਚੇ ਹੋ, ਕੋਲੈਬ ਕੀਤਾ ਤੁਸੀਂ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਨਹੀਂ, ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ ਤੇ ਮੈਂ ਸਮਝਦਾ ਕਿ ਜੀ ਸਮਾਰਟ ਯੋਗਾ ਕਲਾਸਿਸ ਦੀ ਇਹ ਬਹੁਤ ਅੱਛੀ ਪਹਿਲ ਹੈ ਕਿ ਜੀ ਅੱਜ ਵਰਲਡ ਯੋਗਾ ਡੇ ਤੇ ਅਸੀਂ ਇਹ ਸੈਲੀਬ੍ਰੇਟ ਕਰ ਰਹੇ ਹਾਂ ਤੇ ਫੋਰਟਿਸ ਨੇ ਨਾਲ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈ ਕਿ ਜੀ ਕਿ ਯੋਗਾ ਨੂੰ ਪ੍ਰਮੋਟ ਕਰਨ ਲਈ, ਵੈਲਨੈਸ ਨੂੰ ਪ੍ਰਮੋਟ ਕਰਨ ਲਈ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਲਿੱਤਾ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਟੀਮ ਦਾ ਤੇ ਪੂਰੇ ਮੈਂਬਰਸ ਦਾ ਕਿ ਜਿਨ੍ਹਾਂ ਨੇ ਇਹਦੇ ਵਿੱਚ ਯੋਗਾ ਡੇ ਦੇ ਵਿੱਚ ਆਪਣਾ ਪਾਰਟਿਸਿਪੇਟ ਕਰ ਰਹੇ ਨੇ। ਤੇ ਜਿਹੜਾ ਯੋਗਾ ਦਾ ਮੈਸੇਜ ਹੈ, ਵੈਲਨੈਸ ਦਾ ਮੈਸੇਜ ਹੈ, ਜਿਹੜਾ ਸਾਡਾ ਪੀਐਮ ਸਾਹਿਬ ਦਾ ਵੀ ਮੈਸੇਜ ਹੈ ਕਿ ਜੀ ਕਿ ਪੂਰੇ ਵਰਲਡ ਵਿੱਚ ਆਪਾਂ ਯੋਗਾ ਨੂੰ ਸਪਰੈਡ ਕਰੀਏ, ਉਹਦੇ 'ਚ ਅਸੀਂ ਇੱਕ ਛੋਟੀ ਜਿਹੀ ਆਪਣੀ ਇੱਕ ਕੰਟਰੀਬਿਊਸ਼ਨ ਦੇ ਰਹੇ ਹਾਂ।
ਸਰ, ਜਿਵੇਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਅੱਜਕੱਲ ਬਹੁਤ ਅਵੇਅਰ ਹੋ ਰਹੇ ਆ, ਤੋ ਫੋਰਟਿਸ ਦੇ ਵੱਲੋਂ ਵੀ ਕੀ ਕੀ ਉਪਰਾਲੇ ਕੀਤੇ ਜਾ ਸਕਦੇ ਆ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਬਿਮਾਰੀਆਂ ਵੱਧ ਰਹੀਆਂ ਨੇ ਤੇ ਇੱਕ ਬਹੁਤ ਜ਼ਰੂਰੀ ਹੈ ਕਿ ਜੇ ਆਪਾਂ ਲਾਈਫ ਸਟਾਈਲ ਚੇਂਜਸ ਕਰੀਏ, ਲਾਈਫ ਸਟਾਈਲ ਨੂੰ ਆਪਾਂ ਵਧੀਆ ਕਰੀਏ ਤੇ ਉਹਦੇ 'ਚ ਫੋਰਟਿਸ ਲਗਾਤਾਰ ਜਿਹੜਾ ਹੈ ਕਿ ਪ੍ਰੀਵੈਂਟਿਵ ਹੈਲਥ ਨੂੰ ਤੇ ਪ੍ਰਮੋਟਿਵ ਹੈਲਥ ਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਤੇ ਸਾਡੀ ਇੱਕ ਐਫਰਟ ਹੈ ਕਿ ਜੀ ਕਿ ਲੋਕਾਂ ਦੇ ਵਿੱਚ ਵੈਲਨੈਸ ਵਧੇ, ਲਾਈਫ ਸਟਾਈਲ ਚੇਂਜਸ ਆਉਣ, ਲੋਕੀ ਯੋਗਾ ਕਰਨ, ਸਮੋਕਿੰਗ ਛੱਡਣ, ਡਰੱਗਸ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਇਹ ਸਾਡੇ ਛੋਟੇ ਛੋਟੇ ਉਪਰਾਲੇ ਹੈ ਕਿ ਜਿਹੜੇ ਅਸੀਂ ਲਗਾਤਾਰ ਅਸੀਂ ਕੋਲੈਬੋਰੇਟ ਕਰਦੇ ਰਹਿੰਦੇ ਹਾਂ ਕਿ ਜੀ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਅਸੀਂ ਜਿਹੜੀ ਹੈ ਕਿ ਹੈਲਥ ਅਵੇਅਰਨੈਸ ਕ੍ਰੀਏਟ ਕਰੀਏ, ਸਕਰੀਨਿੰਗ ਜਿਹੜੇ ਟੈਸਟ ਹੁੰਦੇ ਨੇ ਉਹਨਾਂ ਵਾਸਤੇ ਅਸੀਂ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰੀਏ ਤਾਂ ਕਿ ਜਿਹੜੀ ਬਿਮਾਰੀਆਂ ਨੇ ਉਹਨਾਂ ਨੂੰ ਆਪਾਂ ਪ੍ਰੀਵੈਂਟ ਕਰ ਸਕੀਏ ਜਾਂ ਜੇ ਬਹੁਤ ਅਰਲੀ ਸਟੇਜ ਵਿੱਚ ਆਇਡੈਂਟੀਫਾਈ ਕਰ ਸਕੀਏ ਤਾਂ ਕਿ ਉਹਨਾਂ ਦਾ ਇਲਾਜ ਬੈਟਰ ਹੋ ਸਕੇ, ਸਸਤਾ ਹੋ ਸਕੇ।
ਇਹ ਬੀਇੰਗ ਅ ਡਾਕਟਰ ਤੁਸੀਂ ਇਹ ਚੀਜ਼ ਲੋਕਾਂ ਨੂੰ ਸੁਜੈਸਟ ਕਰਦੇ ਹੋ ਕਿ ਯੋਗਾ ਕਰੋ, ਪ੍ਰੈਫਰੈਂਸ ਦਿੰਦੇ ਹੋ? ਕਿਉਂਕਿ ਅਕਸਰ ਡਾਕਟਰ ਬੋਲਦੇ ਆ ਕਿ ਸਾਡਾ ਕੰਮ ਘੱਟ ਹੋ ਜਾਏਗਾ, ਤੁਹਾਨੂੰ ਲੱਗਦਾ ਇਦਾਂ?
ਨਹੀਂ, ਬਿਲਕੁਲ ਐਸੀ ਗੱਲ ਨਹੀਂ ਹੈ ਜੀ। ਮੈਂ ਸਮਝਦਾ ਕਿ ਜੀ ਕਿ ਹਰ ਡਾਕਟਰ ਜਿਹੜਾ ਹੈ ਕਿ ਆਪਣੇ ਮਰੀਜ਼ਾਂ ਨੂੰ ਡਾਈਟ ਵਾਸਤੇ, ਲਾਈਫ ਸਟਾਈਲ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਦੀ ਇਹ ਸਲਾਹ, it is a part of the treatment only. ਜਿਹੜੀ ਵੈਲਨੈਸ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ ਤੇ ਜਿਹੜੀ ਇਹ ਜਿਸ ਤਰ੍ਹਾਂ ਦੀ ਯੋਗਾ ਹੈ ਜਾਂ ਆਪਾਂ ਹੋਰ ਐਕਸਰਸਾਈਜ਼ ਕਰਦੇ ਹਾਂ ਜਾਂ ਆਪਾਂ ਆਪਣੀ ਡਾਈਟ ਅੱਛੀ ਲੈਂਦੇ ਹਾਂ, it is a part of the treatment program only. It's a holistic thing. It cannot be in isolation ਕਿ ਜੀ ਕਿ ਸਿਰਫ ਦਵਾਈਆਂ ਨਾਲ ਹੀ ਠੀਕ ਕੀਤਾ ਜਾ ਸਕਦਾ ਹੈ। ਜਿਹੜਾ ਆਪਣਾ ਐਨਵਾਇਰਮੈਂਟ ਹੈ ਉਹਦਾ ਵੀ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ, ਜੈਨੇਟਿਕਸ ਦਾ ਬਹੁਤ ਰੋਲ ਹੁੰਦਾ ਹੈ ਤੇ ਇਸ ਤਰ੍ਹਾਂ ਦੀ ਜਿਹੜੀ ਸਾਰੀ ਚੀਜ਼ਾਂ ਨੇ ਇਹਨਾਂ ਨੂੰ ਜਦੋਂ ਆਪਾਂ ਕੋਲੈਬੋਰੇਟਿਵਲੀ ਤੇ ਕੰਪਰੀਹੈਂਸਿਵਲੀ ਆਪਾਂ ਟਰਾਈ ਕਰਦੇ ਹਾਂ ਤਾਂ ਹੀ ਆਪਾਂ ਨੂੰ ਜਿਹੜੇ ਕਿ ਬੈਸਟ ਪੋਸੀਬਲ ਆਊਟਕਮਸ ਮਿਲ ਸਕਦੇ ਹਨ।
ਸੋ ਉਮਾ ਜਿੰਦਲ ਜੀ, ਜਿਨ੍ਹਾਂ ਦੇ ਵੱਲੋਂ ਇਹ ਸਮਾਰਟ ਕਲਾਸ ਲਗਾਈ ਜਾ ਰਹੀ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਸਾਧਕ ਯੋਗਾ ਕਰ ਰਹੇ ਨੇ, ਤਾਂ ਮੈਮ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਪਹਿਲੇ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਇਹ ਬੜੀ ਵੱਡੀ ਤਾਦਾਦ ਦੇ ਵਿੱਚ ਤੁਸੀਂ ਜਿਹੜੇ ਸਾਧਕ ਹੈ, ਯੋਗ ਸਾਧਕ ਜੁੜੇ ਹੈ, ਕਿਵੇਂ ਦੇਖਦੇ ਹੋ ਕਿ ਅੰਤਰਰਾਸ਼ਟਰੀ ਯੋਗ ਦਿਵਸ ਹੈ ਅੱਜ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
मैं तो कहती हूँ, ये जो मोदी जी ने एक दिन चुना है अंतर्राष्ट्रीय योग दिवस के, कि लोगों को ज़्यादा से ज़्यादा योग से जोड़कर स्वस्थ बना जाए। शारीरिक रूप से तो स्वस्थ बनते ही बनते हैं, लेकिन जो आजकल इतना टेंशन, डिप्रेशन चल रहा है, वो भी, उससे भी ये योग निजात दिलाता है।
ਮੈਮ, ਕੀ ਲੱਗਦਾ ਹੈ, ਹਰ ਏਜ ਆਫ ਗਰੁੱਪ ਦੇ ਬੰਦੇ ਨੂੰ ਆਉਣਾ ਚਾਹੀਦਾ ਇੱਥੇ?
हाँ, आप यहाँ पे एक योग ऐसा माध्यम है जिसमें आप एक छोटे बच्चे से लेकर एक बुजुर्ग तक कर सकते हैं, तो योग सभी कर सकते हैं और आप आएंगे तो महसूस करेंगे। हमारी क्लास जो है वो 5:30 से 7 लगती है स्मार्ट योग क्लास से, तो मैं इस चैनल के माध्यम से सभी को कहूँगी कि आप ज़रूर आएँ।
ਮੈਮ, ਕੋਈ ਅੱਜ ਦੇ ਦਿਨ ਮੈਸੇਜ ਦੇਣਾ ਚਾਹੁੰਦੇ ਹੋ ਅੰਤਰਰਾਸ਼ਟਰੀ ਯੋਗ ਦਿਵਸ ਨੂੰ ਸਮਰਪਿਤ?
मैं यही मैसेज देना चाहूँगी कि उठना मुश्किल है, लेकिन असंभव कुछ भी नहीं। आप आएँ और बहुत कुछ पाएंगे, वो तब भी आप महसूस खुद करेंगे।
ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਸੀ, ਆਪਾਂ ਗੱਲਬਾਤ ਕੀਤੀ ਇੱਥੇ ਜਿਹੜੇ ਸਾਧਕ ਪਹੁੰਚੇ ਹੈ, ਉਚੇਚੇ ਤੌਰ ਤੇ ਜਿਹੜੇ ਲੋਕ ਨੀਂਦ ਖਰਾਬ ਕਰਕੇ, ਸਪੈਸ਼ਲੀ ਤੌਰ ਤੇ ਨੀਂਦ ਖਰਾਬ ਕਰਨਾ, ਜਿਵੇਂ ਮੈਮ ਨੇ ਬੋਲਿਆ ਕਿ ਔਖਾ ਲੱਗਦਾ ਹੈ, ਪਰ ਕਿਤੇ ਨਾ ਕਿਤੇ ਉਹਦਾ ਬੈਨੀਫਿਟ ਜਿਹੜਾ ਸਾਡੀ ਸਿਹਤ ਨੂੰ ਬਹੁਤ ਮਿਲਦਾ ਹੈ। ਸੋ ਇੱਕ ਉਪਰਾਲਾ ਜਿਹੜਾ ਇਸ ਕਲਾਸ ਵੱਲੋਂ ਕੀਤਾ ਜਾ ਰਿਹਾ ਹੈ। ਸੋ ਅੰਤਰਰਾਸ਼ਟਰੀ ਯੋਗ ਦਿਵਸ ਨੂੰ ਇਹ ਸਮਰਪਿਤ ਕਲਾਸ ਲਗਾਈ ਜਾ ਰਹੀ ਹੈ। ਸੋ ਤੁਹਾਡੇ ਏਰੀਆ ਦੇ ਵਿੱਚ ਵੀ ਕੀ ਅੰਤਰਰਾਸ਼ਟਰੀ ਯੋਗ ਦਿਵਸ ਦੀ ਕਲਾਸ ਲੱਗੀ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।